ਔਰ ਬਾਬਾ ਜੀ ਨੇ ਜੋ ਪ੍ਰਮਾਤਮਾ ਦੇ ਸਿਮਰਨ ਦੇ ਅੰਦਰ ਬਰਕਤ ਹੈ, ਜੋ ਨਾਮ ਜਪਣ ਦੀਆਂ ਬਰਕਤਾਂ ਝੋਲੀ ਵਿੱਚ ਪੈਂਦੀਆਂ ਹਨ, ਕੀਰਤਨ ਰਾਹੀਂ ਆਪ ਸੰਗਤਾਂ ਨੂੰ ਸਰਵਣ ਸ਼ਬਦ ਕਰਵਾਇਆ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਇਤ ਉਤ ਕਤੇ ਨ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਹਨ, ਜਿਹੜਾ ਮਨੁੱਖ ਇਸ ਸੰਸਾਰ ਦੇ ਵਿੱਚ ਕੇਵਲ ਤਾਂ ਕੇਵਲ ਇੱਕ ਨਿਰੰਕਾਰ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਸਿਮਰਨ ਤੋਂ ਭਾਵ ਹੈ ਉਹਨੂੰ ਯਾਦ ਕਰਨਾ, ਉਹਨੂੰ ਚੇਤੇ ਕਰਨਾ, ਉਹਦੀ ਵਡਿਆਈ ਸਿਫਤ ਸਲਾਹ ਕਰਨੀ। ਜਿਹੜਾ ਮਨੁੱਖ ਨਿਰੰਕਾਰ ਵਾਹਿਗੁਰੂ ਦੀ ਵਡਿਆਈ ਨਾਲ ਜੁੜਦਾ ਹੈ, ਉਹਦਾ ਸਿਮਰਨ ਕਰਦਾ ਹੈ, ਉਹ ਇਸ ਲੋਕ ਦੇ ਅੰਦਰ ਸਦਾ ਆਪਣਾ ਜੀਵਨ ਸੁਖੀ ਬਤੀਤ ਕਰਦਾ ਹੈ। ਕਿਸੇ ਪ੍ਰਕਾਰ ਦਾ ਕੋਈ ਉਹਨੂੰ ਝੋਰਾ, ਕੋਈ ਫਿਕਰ, ਕੋਈ ਡਰ ਨਹੀਂ ਵਿਆਪਦਾ। ਜਦੋਂ ਸਿਮਰਨ ਦੀ ਬਰਕਤ ਦੇ ਨਾਲ ਉਹਦਾ ਇਹ ਲੋਕ ਸਵਾਰਿਆ ਗਿਆ, ਤੇ ਸਤਿਗੁਰੂ ਜੀ ਕਹਿੰਦੇ ਹਨ, ਹੇ ਪ੍ਰਮਾਤਮਾ ਦੇ ਸਿਮਰਨ ਦੀ ਵਡਿਆਈ ਹੋਰ ਕੀ ਹੈ? ਇਤ ਉਤ ਕਤੇ ਨਾ ਡੋਲਈ। ਫਿਰ ਇੱਧਰ ਉਧਰ ਦੀ ਸਾਰੀ ਭਟਕਣਾ ਉਹਦੀ ਖਤਮ ਹੋ ਜਾਂਦੀ ਹੈ। ਵਿਸ਼ੇ ਵਿਕਾਰਾਂ ਵਿੱਚ ਪੈ ਕੇ ਲੋਕ ਅਤੇ ਪਰਲੋਕ ਦੇ ਅੰਦਰ ਜਿਹੜਾ ਮਨੁੱਖ ਖੁਆਰ ਹੁੰਦਾ ਹੈ, ਉੱਥੋਂ ਉਹ ਬਚ ਜਾਂਦਾ ਹੈ। ਇਤ ਉਤ ਕਤੇ ਨ ਡੋਲਈ ਜਿਸ ਰਾਖੈ ਸਿਰਜਣਹਾਰ। ਜਿਸ ਨਿਰੰਕਾਰ ਵਾਹਿਗੁਰੂ ਨੇ ਸਾਨੂੰ ਸਿਰਜਿਆ ਹੈ, ਬਣਾਇਆ ਹੈ, ਉਹ ਫਿਰ ਆਪਣੇ ਭਗਤ ਦੀ ਆਪ ਪੈਜ ਰੱਖਦਾ ਹੈ, ਜਿਹੜੇ ਭਗਤ ਉਸ ਨਿਰੰਕਾਰ ਵਾਹਿਗੁਰੂ ਪਰਮੇਸ਼ਵਰ ਦਾ ਸਿਮਰਨ ਕਰਦੇ ਹਨ। ਇਸ ਪਾਵਨ ਸ਼ਬਦ ਦੇ ਅੰਦਰ ਉਪਦੇਸ਼ ਜੋ ਸਤਿਗੁਰੂ ਜੀ ਨੇ ਸਾਨੂੰ ਦਿੱਤਾ, ਆਪ ਜੀ ਨੇ ਕੀਰਤਨ ਰੂਪ ਰਾਹੀਂ ਸਰਵਣ ਕੀਤਾ। ਆਓ ਚੱਲ ਰਹੇ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਨਾਲ ਸਾਂਝ ਪਾਈਏ। ਅੱਜ ਦੇ ਪਾਵਨ ਬਚਨ ਜੋ ਭੈਰੋ ਰਾਗ ਦੇ ਅੰਦਰ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ 1153 ਉੱਪਰ ਦਰਜ ਹਨ। ਮੂਲ ਰੂਪ ਦੇ ਅੰਦਰ ਆਪ ਜੀ ਨੇ ਗਿਆਨੀ ਜੀ ਪਾਸੋਂ ਪੜ੍ਹ ਸਰਵਣ ਕੀਤਾ ਹੈ। ਸਤਿਗੁਰ ਦੀ ਦਿੱਤੀ ਹੋਈ ਮਤ ਬੁੱਧ ਅਨੁਸਾਰ ਆਓ ਇਸ ਪਾਵਨ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰ ਕਿਰਪਾ ਕਰਨ, ਇਸ ਪਾਵਨ ਸ਼ਬਦ ਦੀ ਵਿਚਾਰ ਆਪ ਕਰਵਾ ਲੈਣ। ਭੈਰੋਂ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਦੂਜਾ। ਭੈਰੋ ਰਾਗ ਦਾ ਨਾਮ ਹੈ। ਇਸ ਪਾਵਨ ਸ਼ਬਦ ਦੇ ਕੁੱਲ 9 ਬੰਦ ਹਨ। ਵੈਸੇ ਅਸ਼ਟਪਦੀ ਤੋਂ ਭਾਵ ਹੁੰਦਾ ਹੈ 8 ਪਦਿਆਂ ਵਾਲੇ ਜਿਹੜਾ ਸ਼ਬਦ ਹੁੰਦਾ ਹੈ। ਜੇ ਸੁਖਮਨੀ ਸਾਹਿਬ ਦੀ ਅਸੀਂ ਪੜ੍ਹਦੇ ਹਾਂ, ਹਰੇਕ ਸ਼ਲੋਕ ਦੇ ਮਗਰ ਜਿਹੜੀ ਅਸ਼ਟਪਦੀ, ਉਹਦੇ 8